ਮੈਂ ਗੁਰਾਂ ਦਿੱਤਾ ਸਿੰਘ ਸੰਧੂ। ਅੱਜ ਮੈਂ ਲਿਖਦਾ ਸਮੇਂ ਦਾ ਸੱਚ। ਆਪਣੇ ਘਰ ਨੂੰ ਹੀ ਜੇ ਗੁਰੂ ਘਰ ਸਮਝੇ, ਘਰੇ ਬੈਠ ਕੇ ਗੁਰੂ ਦੇ ਗੁਣ ਗਾਏ ਬੰਦਾ। ਗੁਰਬਾਣੀ ਸੁਣਨ ਦੇ ਘਰੇ ਹੀ ਸਭ ਸਾਧਨ, ਆਪ ਸੁਣੇ ਤੇ ਪਰਿਵਾਰ ਨੂੰ ਸੁਣਾਏ ਬੰਦਾ। ਅਰਬਾਂ ਰੁਪਈਆ ਧਰਮ ਸਥਾਨਾਂ ਤੇ ਲੱਗਦੇ ਹਨ, ਉਹ ਪੈਸੇ ਪੁਜਾਰੀਆਂ ਨੂੰ ਕਿਉਂ ਲੁਟਾਏ ਬੰਦਾ? ਇੰਨੇ ਪੈਸੇ ਨਾਲ ਤਰੱਕੀ ਪੰਜਾਬ ਕਰ ਲੇ, ਸਿਰ ਚੜ੍ਹਿਆ ਕਰਜ਼ਾ ਸਾਰਾ ਲਾਹੇ ਬੰਦਾ। ਆਪਣੇ ਬੱਚੇ ਬੱਚੀਆਂ ਨੂੰ ਵਿਦੇਸ਼ ਭੇਜ ਕੇ ਤੇ ਕਾਹਤੋਂ ਉਹਨਾਂ ਨੂੰ ਗੁਲਾਮ ਬਣਾਏ ਬੰਦਾ? ਆਪਣੇ ਬੱਚੇ ਬੱਚੀਆਂ ਨੂੰ ਵਿਦੇਸ਼ ਭੇਜ ਕੇ ਕਾਹਤੋਂ ਉਹਨਾਂ ਦੇ ਗੁਲਾਮ ਬਣਾਏ ਬੰਦਾ? ਸਾਰਾ ਮੁਫ਼ਤ ਪੜ੍ਹਾਈ ਤੇ ਇਲਾਜ ਹੋ ਜੇ, ਜ਼ਿੰਦਗੀ ਸਭ ਦੀ ਸਵਰਗ ਬਣਾਏ ਬੰਦਾ। ਅੰਧ ਵਿਸ਼ਵਾਸ ਦੇ ਜਾਲ ਵਿੱਚ ਫਸ ਗਿਆ ਹੈ, ਸਿਆਣਾ ਹੋਵੇ ਤਾਂ ਇਸ ਤੋਂ ਨਿਕਲ ਜਾਏ ਬੰਦਾ। ਗੁਰਾਂ ਦਿੱਤਾ ਸੰਧੂ ਦੀਆਂ ਗੱਲਾਂ ਕੌੜੀਆਂ ਹੈ, ਜੇ ਅਮਲ ਕਰੇ ਤਾਂ ਫਿਰ ਸੁੱਖ ਪਾਏ ਬੰਦਾ, ਜੇ ਅਮਲ ਕਰੇ ਤਾਂ ਹੀ ਸੁੱਖ ਪਾਏ ਬੰਦਾ।